ਤੇ ਆਪਣੀ ਜਿੰਨੀ ਵੀ ਮਤਲਬ ਪਰਸਨਲ ਡਿਟੇਲ ਆ, ਉਹ ਹੈਕਰਾਂ ਕੋਲ ਪਹੁੰਚ ਜਾਂਦੀ ਆ। ਉਹ ਚੀਜ਼ ਆਪਾਂ ਇਹਦੇ ਚ ਲਾ ਕੇ ਆਪਾਂ ਪਤਾ ਕਰ ਸਕਦੇ ਹਾਂ, ਉਹਨਾਂ ਚੀਜ਼ਾਂ ਨੂੰ ਆਪਾਂ ਬੰਦ ਕਰ ਸਕਦੇ ਹਾਂ। ਵੀ ਆਪਾਂ ਨੂੰ ਕਿਹੜੀ ਬੈਂਕ ਤੋਂ ਸਸਤਾ ਮਿਲਦਾ, ਕੀ ਰੇਟ ਚੱਲਦਾ, ਆਪਾਂ ਨੂੰ ਫੋਨ ਆਉਣ ਲੱਗ ਜਾਂਦੇ ਨੇ। ਉਹ ਆਪਣੀ ਆਲਰੇਡੀ ਉਹਨਾਂ ਕੋਲ ਪਹਿਲਾਂ ਹੀ ਡਿਟੇਲ ਪਹੁੰਚ ਜਾਂਦੀ ਹੈ ਵੀ ਇਹਨਾਂ ਕੋਲ ਇੰਨੀ ਪੇਮੈਂਟ ਪਈ ਆ।
ਨਹੀਂ, ਜਦੋਂ ਮਰਜ਼ੀ ਆ ਕੇ ਤੁਸੀਂ ਇਹਤੇ ਸਕੈਨ ਕਰ ਸਕਦੇ ਹੋ ਜੀ।
ਇਹਦੀ ਸਰਵਿਸ ਵਗੈਰਾ ਹੁੰਦੀ ਸਰ ਇਹਦੀ ਕੋਈ?
ਹਾਂਜੀ, ਬਿਲਕੁਲ ਜੀ, ਜਿੱਦਾਂ ਆਪਣਾ ਫੋਨ ਹੈ ਜੀ, ਇਹ ਇਦਾਂ ਹੀ ਇੱਕ ਵਰਕ ਕਰਦੀ ਹੈ। ਅਪਡੇਟ ਵਗੈਰਾ ਆਪਸ਼ਨ ਸਾਰੇ ਜਿੱਦਾਂ ਆਉਂਦੇ ਆ, ਇਹ ਐਜ਼ it ਉੱਦਾਂ ਹੀ ਕੰਮ ਕਰਦੀ ਹੈ ਜੀ। ਸਰ, ਉਹਦਾ ਕੰਮ ਤਾਂ ਇਹੀ ਹੈ ਜੀ, ਤੁਸੀਂ ਆਪਣਾ ਜਿਹੜਾ ਫੋਨ ਆ ਉਹ ਲੈ ਕੇ ਇਹਦੀ ਲੀਡਸ ਦੋਨੇ ਸੀ ਟਾਈਪ ਤੇ ਐਪਲ ਦੀ ਲੀਡ ਦੋਨੇ ਇਹਨਾਂ ਅਟੈਚ ਕੀਤੀਆਂ ਹੋਈਆਂ ਜੀ।
ਇਸ ਰਾਹੀਂ ਤਾਂ ਇਹੀ ਆ ਵੀ ਆਪਾਂ ਆਪਣਾ ਫੋਨ ਅਟੈਚ, ਆਪਣਾ ਲੈਪਟਾਪ ਅਟੈਚ ਕਰਕੇ ਜੋ ਵੀ ਆਪਣੀਆਂ ਮੋਬਾਈਲ ਦੀਆਂ ਆਪਣੀ ਕਿਸੇ ਕੋਲ ਬਾਹਰਲੇ ਥਰਡ ਪਰਸਨ ਕੋਲ ਜਾ ਰਹੀ ਆ, ਉਹਦਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਕਿਹਦੇ ਕੋਲ ਜਾ ਰਹੀ ਆ। ਉਹ ਚੀਜ਼ ਨੂੰ ਆਪਾਂ ਬੰਦ ਕਰ ਸਕਦੇ ਹਾਂ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਤੁਹਾਡੇ ਫੋਨ ਦੀਆਂ ਐਪਸ ਨੇ ਜਾਂ APK files ਨੇ, ਉਹ ਸਾਰੀਆਂ ਸਕੈਨ ਹੋ ਜਾਣਗੀਆਂ। ਉਹਦੇ ਥਰੂ ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਅਸੀਂ ਕੀ। ਦੇਖੋ, ਜਿਹੜੀਆਂ ਫੋਨ ਦੀਆਂ ਐਪਸ ਨੇ ਉਹਦੇ ਥਰੂ ਹੀ ਪਤਾ ਲੱਗੂਗਾ। ਜੇ ਤੁਹਾਡੀ ਫੋਨ ਨੂੰ ਕੋਈ ਟਰੇਸ ਕਰ ਰਿਹਾ ਜਾਂ ਕੋਈ ਐਪ ਤੁਹਾਡੇ ਨੂੰ ਕੋਈ ਵਾਚ ਕਰ ਰਿਹਾ, ਉਹ ਥਰੂ ਇਹ ਪਤਾ ਲੱਗ ਜੂਗਾ ਵੀ ਕਿਹੜੀ ਤੁਹਾਡੇ ਲਈ ਅਨਸੇਫ ਹੈ, ਕਿਹੜੀ ਨਹੀਂ ਹੈ।
ਇਹ ਸਾਈਬਰ ਕ੍ਰਾਈਮ ਦੇ ਸਾਡੇ ਮੁਲਾਜ਼ਮ ਹੈਗੇ ਨੇ, ਉਹ ਬੈਠਿਆ ਕਰਨਗੇ ਇੱਥੇ। ਉਹਨਾਂ ਨਾਲ ਜਦੋਂ ਮਰਜ਼ੀ ਤੁਸੀਂ ਆ ਕੇ ਟਾਈ ਅਪ ਕਰ ਸਕਦੇ।
ਕਿੰਨੀ ਦੇਰ ਬਾਅਦ ਅਵੇਲੇਬਲ ਰਹੇਗੀ ਮਸ਼ੀਨ?
ਇਹ 24 ਘੰਟੇ ਇੱਥੇ ਹੈ ਜੀ। ਹਾਂਜੀ ਹਾਂਜੀ।
ਦੇ ਵੱਲੋਂ ਅੱਜ Ludhiana ਦੇ ਵਿੱਚ ਸਾਈਬਰ ਕਿਓਸ ਦੀ ਮਸ਼ੀਨ ਲਾਈ ਗਈ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਇਹ ਮਸ਼ੀਨਾਂ ਲਾਈ ਗਈਆਂ, ਵੱਡੇ ਸ਼ਹਿਰਾਂ ਦੇ ਵਿੱਚ। ਤੇ ਇਹ ਸਾਈਬਰ ਕਿਓਸ ਕੀ ਹੈ, ਕਿਸ ਤਰ੍ਹਾਂ ਦੀ ਮਸ਼ੀਨ ਹੈ, ਅੱਜ ਤੁਹਾਨੂੰ ਦਿਖਲਾਉਣ ਜਾ ਰਹੇ ਹਾਂ। ਅੱਜ ਸਾਈਬਰ ਕਿਓਸ ਮਸ਼ੀਨ ਲਾਈ ਗਈ ਹੈ Ludhiana ਦੇ ਕਮਿਸ਼ਨਰ ਦਫ਼ਤਰ ਦੇ ਕੋਲ, ਜਿੱਥੇ ਸਿੰਗਲ ਵਿੰਡੋ ਹੈ। ਇੱਥੇ ਇਹ ਸਾਰਾ ਕੁਝ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਸਾਈਬਰ ਕ੍ਰਾਈਮ ਜਿਹੜਾ ਹੁੰਦਾ ਵਾ, ਥ੍ਰੈਟਸ ਕਾਲ ਆਉਂਦੀਆਂ ਨੇ ਜਾਂ ਧਮਕੀਆਂ ਭਰਾ ਕਾਲ ਆਉਂਦਾ ਵਾ ਜਾਂ ਫਰੋਤੀਆਂ ਮੰਗਣ ਦੇ ਕਾਲ ਆਉਂਦੀਆਂ ਜਾਂ ਕਿਸ ਤਰ੍ਹਾਂ ਟੈਕਨੀਕਲ ਤੁਹਾਨੂੰ ਥ੍ਰੈਟ ਆਈ ਹੈ ਜਾਂ ਤੁਹਾਡੇ ਫੋਨ ਦੇ ਵਿੱਚ ਕੀ ਸੌਫਟਵੇਅਰ ਗਲਤ ਹੈ ਜਾਂ ਸਹੀ ਹੈ, ਇਹ ਸਾਰਾ ਕੁਝ ਦੱਸਦੇ ਹੋਏ ਨਜ਼ਰ ਆ ਰਹੇ ਨੇ। ਇਹ ਅੱਜ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਵੱਲੋਂ ਇਹ ਮਸ਼ੀਨ ਲਾਈ ਗਈ ਹੈ। ਸਾਈਬਰ ਕਿਓਸ ਇਹ ਤੁਹਾਡੀ ਸੁਰੱਖਿਆ ਦੇ ਲਈ ਲਾਈ ਗਈ ਹੈ ਤੇ ਇਹ ਬਹੁਤ ਹੀ ਵੱਡਾ ਉਪਰਾਲਾ ਜਿਹੜੀ ਕੀ ਆ ਪੰਜਾਬ ਦੇ DGP ਸਾਈਬਰ ਵੱਲੋਂ ਕੀਤਾ ਗਿਆ ਵਾ ਤੇ ਇਹ ਵੱਖ-ਵੱਖ ਵੱਡੇ ਸ਼ਹਿਰਾਂ ਦੇ ਵਿੱਚ ਲਾਈ ਗਈ ਹੈ। ਇਹ ਇਸ ਦੇ ਨਾਲ ਤੁਸੀਂ ਕਾਫੀ ਸੁਰੱਖਿਅਤ ਹੋ ਸਕਦੇ ਹੋ। ਇਸ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ, ਤੁਸੀਂ ਦੇਖ ਪਾ ਰਹੇ ਹੋ। ਹੁਣੇ ਮੈਂ ਆਪਣਾ ਇੱਕ ਫੋਨ ਜਿਹੜਾ ਕੀ ਹੈ ਇੱਥੇ ਲਾਇਆ ਸੀਗਾ ਤੇ ਉਸ ਤੋਂ ਬਾਅਦ ਮੈਨੂੰ ਦੱਸਿਆ ਗਿਆ ਕਿ ਇਸ ਦੇ ਵਿੱਚ ਕੋਈ ਵੀ ਥ੍ਰੈਟ ਵਗੈਰਾ ਕਾਲ ਜਾਂ ਤੁਹਾਨੂੰ ਕੋਈ ਵੀ ਇੱਦਾਂ ਦੀ ਥ੍ਰੈਟ ਨਹੀਂ ਹੈਗੀ ਹੈ। ਆ ਤੁਸੀਂ ਦੇਖ ਸਕਦੇ ਹੋ, ਇੱਕ ਸੀ ਟਾਈਪ ਦੀ ਪਿੰਨ ਉਹ ਪ੍ਰੋਵਾਈਡ ਕਰਾਈ ਗਈ ਹੈ, ਇੱਕ ਐਪਲ ਦੀ ਲੀਡ ਜਿਹੜੀ ਕੀ ਹੈ ਪ੍ਰੋਵਾਈਡ ਤੁਹਾਨੂੰ ਕਰਵਾਈ ਗਈ ਹੈ। ਇਹ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਦੋ ਦੋ ਲੀਡਾਂ ਲੱਗੀਆਂ ਹੋਈਆਂ ਨੇ। ਇਸ ਨੂੰ ਤੁਸੀਂ ਆਪਣੇ ਫੋਨ ਦੇ ਅੰਦਰ ਲਾਣਾ ਵਾ ਤੇ ਉਸ ਤੋਂ ਬਾਅਦ ਸਟਾਰਟ ਸਕੈਨ ਨਾਓ ਦਾ ਇਹਨੂੰ ਇੱਥੇ ਟੈਪ ਕਰਨਾ ਵਾ ਤੇ ਟੈਪ ਕਰਕੇ ਉਸ ਤੋਂ ਬਾਅਦ ਤੁਹਾਨੂੰ ਐਕਸੈਪਟ ਕਰਨਾ ਵਾ। ਐਕਸੈਪਟ ਕਰਨ ਤੋਂ ਬਾਅਦ ਨੈਕਸਟ ਦਾ ਬਟਨ ਦਬਾਉਣਾ ਵਾ। ਇਹ ਤੁਹਾਨੂੰ ਦੇਖ ਸਕਦੇ ਹੋ ਹੁਣ ਤੁਹਾਡਾ ਮੋਬਾਈਲ, ਇਹ ਜਿਹੜਾ ਤੁਹਾਡੇ ਹੱਥ ਵਿੱਚ ਮੋਬਾਈਲ ਹੁੰਦਾ 24 ਘੰਟੇ, ਇਹ ਮੋਬਾਈਲ ਹੁਣ ਸਕੈਨ ਹੁੰਦਾ ਆ ਵੀ ਨਜ਼ਰ ਆ ਰਿਹਾ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਸਕਰੀਨ ਦੇ ਉੱਤੇ ਇੱਕ ਵੱਡੀ LED screen ਲਾਈ ਗਈ ਹੈ, ਮਸ਼ੀਨ ਲਾਈ ਗਈ ਹੈ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਤੇ ਸਕੈਨ ਮੋਬਾਈਲ ਡਿਵਾਈਸ ਇਹ ਦੇਖ ਸਕਦੇ ਹੋ। USB ਦੌਰਾਨ ਇਹ ਸਕੈਨ ਤੁਹਾਡਾ ਪੂਰਾ ਡਾਟਾ ਤੁਹਾਡਾ ਸਕੈਨ ਹੁੰਦਾ ਆ ਨਜ਼ਰ ਆ ਰਿਹਾ ਵਾ। ਇਹ ਮਾਨਯੋਗ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਇੱਥੇ ਅੱਜ DCP rural Rupinder ਅਤੇ ਹਰਪਾਲ ਸਿੰਘ PPS DCP investigation ਇੱਥੇ ਅੱਜ ਵੱਡਾ ਉਪਰਾਲਾ ਕਰਕੇ ਗਏ। ਸੰਜੀਵ ਅਰੋੜਾ ਦੇ ਵੱਲੋਂ ਇਹ ਉਦਘਾਟਨ ਕੀਤਾ ਗਿਆ ਵਾ। ਇਸ ਦੇ ਦੌਰਾਨ ਇਸ ਦੇ ਨਾਲ ਕਾਫੀ ਜ਼ਿਆਦਾ ਲੋਕਾਂ ਦੀ ਸਮੱਸਿਆ ਦਾ ਹੱਲ ਹੋ ਪਾਏਗਾ, ਕਿਉਂਕਿ ਕਾਫੀ ਸਾਈਬਰ ਕ੍ਰਾਈਮ ਦੇ ਕੇਸ ਜਿਹੜੇ ਵੱਧਦੇ ਹੋਏ ਨਜ਼ਰ ਆ ਰਹੇ ਸੀਗੇ, ਫਰੋਤੀਆਂ ਮੰਗਦੇ ਹੋਏ ਨਜ਼ਰ ਆ ਰਹੇ ਸੀਗੀਆਂ ਤੇ ਕੁਝ ਲੋਕ ਵੀ ਜਿਹੜੇ ਕਿ ਇੱਥੇ ਅਫਸਰ ਵਗੈਰਾ ਸਾਹਿਬਾਨ ਪਹੁੰਚੇ ਨੇ। ਸਰ, ਕਿਸ ਤਰ੍ਹਾਂ ਦਾ ਇਹ ਉਪਰਾਲਾ ਕੀਤਾ ਗਿਆ ਵੈ ਤੇ ਕੀ ਜਾਣਕਾਰੀ ਕੁਛ ਹੈਗੀ?
ਸਰ, ਇਹਦੇ ਵਿੱਚ ਜਿੱਦਾਂ ਅੱਜ ਕੱਲ੍ਹ ਆਪਾਂ ਫੋਨ ਦੇ ਵਿੱਚ ਬੱਚੇ ਜਾਂ ਕੋਈ ਵੀ ਆਪਾਂ ਵਾਰ-ਵਾਰ ਆਪਾਂ ਖੋਲ੍ਹ ਲੈਂਦੇ ਹਾਂ, ਕੋਈ ਵੀ ਪਰਮਿਸ਼ਨਾਂ ਨੂੰ ਓਕੇ ਕਰ ਦਿੰਦੇ ਹਾਂ ਤੇ ਆਪਣੀ ਜਿੰਨੀ ਵੀ ਮਤਲਬ ਪਰਸਨਲ ਡਿਟੇਲ ਆ, ਉਹ ਹੈਕਰਾਂ ਕੋਲ ਪਹੁੰਚ ਜਾਂਦੀ ਆ। ਉਹ ਚੀਜ਼ ਆਪਾਂ ਇਹਦੇ 'ਚ ਲਾ ਕੇ ਆਪਾਂ ਪਤਾ ਕਰ ਸਕਦੇ ਹਾਂ, ਉਹਨਾਂ ਚੀਜ਼ਾਂ ਨੂੰ ਆਪਾਂ ਬੰਦ ਕਰ ਸਕਦੇ ਹਾਂ।
ਜੀ, ਅੱਛਾ ਸਰ, ਇਹ ਕਿੰਨੇ ਕੁ ਦੇਰ ਦਾ ਪ੍ਰੋਸੈਸ ਹੋਵੇਗਾ ਸਕੈਨਿੰਗ ਦਾ?
ਇਹ ਜ਼ਿਆਦਾ ਤੋਂ ਜ਼ਿਆਦਾ 10 ਮਿੰਟ ਦਾ।
10 ਮਿੰਟ ਦਾ।
ਜੀ।
ਅੱਛਾ ਸਰ, ਹੋਰ ਕੀ ਜਾਣਕਾਰੀ ਇਸ ਤੋਂ ਮਿਲ ਸਕਦੀ ਹੈ ਇਸ ਕੰਪਿਊਟਰ ਰਾਹੀਂ ਸਾਨੂੰ, ਟੈਕਨੋਲੋਜੀ ਰਾਹੀਂ?
ਇਸ ਰਾਹੀਂ ਤਾਂ ਇਹੀ ਆ ਵੀ ਆਪਾਂ ਆਪਣਾ ਫੋਨ ਅਟੈਚ, ਆਪਣਾ ਲੈਪਟਾਪ ਅਟੈਚ ਕਰਕੇ ਜੋ ਵੀ ਆਪਣੀਆਂ ਮੋਬਾਈਲ ਦੀਆਂ ਆਪਣੀ ਕਿਸੇ ਕੋਲ ਬਾਹਰਲੇ ਥਰਡ ਪਰਸਨ ਕੋਲ ਜਾ ਰਹੀ ਆ, ਉਹਦਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ ਕਿਹਦੇ ਕੋਲ ਜਾ ਰਹੀ ਆ। ਉਹ ਚੀਜ਼ ਨੂੰ ਆਪਾਂ ਬੰਦ ਕਰ ਸਕਦੇ ਹਾਂ।
ਕਿਸ ਤਰ੍ਹਾਂ ਦੀ ਇਨਫੋਰਮੇਸ਼ਨਾਂ ਦੇ ਸਕਦਾ ਹੈ ਸਾਈਬਰ ਕੀਓਸ?
ਜਿੱਦਾਂ ਅੱਜ ਕੱਲ੍ਹ ਫਰਾਡ ਹੋ ਰਿਹਾ ਪਬਲਿਕ ਦੇ ਨਾਲ, ਆਪਾਂ ਨੂੰ ਪਤਾ ਨਹੀਂ ਹੁੰਦਾ। ਜਿੱਦਾਂ ਕੋਈ ਆਪਾਂ ਲੋਨ ਵਗੈਰਾ ਕੋਈ ਦੇਖਦੇ ਹਾਂ ਜਾਂ ਕੋਈ ਗੱਲ ਕਰਦੇ ਹਾਂ ਜਾਂ ਇਹਦੇ ਤੋਂ ਆਪਾਂ ਲੋਨ ਦੀਆਂ ਦੇਖਦੇ ਹਾਂ ਵੀ ਆਪਾਂ ਨੂੰ ਕਿਹੜੀ ਬੈਂਕ ਤੋਂ ਸਸਤਾ ਮਿਲਦਾ, ਕੀ ਰੇਟ ਚੱਲਦਾ, ਆਪਾਂ ਨੂੰ ਫੋਨ ਆਉਣ ਲੱਗ ਜਾਂਦੇ ਨੇ। ਉਹ ਆਪਣੀ ਆਲਰੇਡੀ ਉਹਨਾਂ ਕੋਲ ਪਹਿਲਾਂ ਹੀ ਡਿਟੇਲ ਪਹੁੰਚ ਜਾਂਦੀ ਹੈ ਵੀ ਇਹਨਾਂ ਕੋਲ ਇੰਨੀ ਪੇਮੈਂਟ ਪਈ ਆ। ਉਹ ਫਿਰ ਆਪਣੀ ਕਹਿ ਦਿੰਦੇ ਨੇ ਇਹਦੇ ਵਿੱਚ ਤੁਸੀਂ ਇੰਨਾ ਲਾਓ, ਇੰਨਾ ਲਾਓ ਪੈਸਾ, ਉਹ ਆਪਣੇ ਬੰਦ ਮਤਲਬ ਉਹਨਾਂ ਕੋਲ ਜਾ ਕੇ ਫਸ ਜਾਂਦੇ ਨੇ।
ਨਿਕਲ ਜਾਂਦੇ ਆ ਜਾਂਦੇ ਨੇ।
ਹਾਂਜੀ।
ਅੱਛਾ, ਹੁਣ ਮਤਲਬ ਥਾਣਿਆਂ ਤੇ ਚੱਕਰ ਨਹੀਂ ਲਾਣੇ ਪੈਣਗੇ, ਬਸ ਇੱਥੇ ਆ ਕੇ ਆਪਣਾ ਫੋਨ ਅੰਦਰ USB ਲਾ ਕੇ ਸਾਰਾ ਸਕੈਨ ਹੋਏਗਾ।
ਸਾਰਾ ਸਕੈਨ ਹੋਏਗਾ। ਆਮ ਪਬਲਿਕ, ਕੋਈ ਵੀ ਮੁਲਾਜ਼ਮ ਆ, ਕੋਈ ਵੀ ਪ੍ਰਾਈਵੇਟ ਬੰਦਾ, ਕੋਈ ਵੀ ਆ ਕੇ ਇੱਥੇ ਆਪਣਾ ਸਕੈਨ ਕਰ ਸਕਦਾ।
ਇੱਥੇ ਕੋਈ ਆਫੀਸਰ, ਇੱਥੇ ਕੋਈ ਕਿਸੇ ਡਿਊਟੀ ਲਾਈ ਜਾਏਗੀ ਸਮਝਾਉਣ ਦੇ ਲਈ?
ਇਹ ਸਾਈਬਰ ਕ੍ਰਾਈਮ ਦੇ ਸਾਡੇ ਮੁਲਾਜ਼ਮ ਹੈਗੇ ਨੇ, ਉਹ ਬੈਠਿਆ ਕਰਨਗੇ ਇੱਥੇ। ਉਹਨਾਂ ਨਾਲ ਜਦੋਂ ਮਰਜ਼ੀ ਤੁਸੀਂ ਆ ਕੇ ਟਾਈ ਅਪ ਕਰ ਸਕਦੇ ਹੋ।
ਕਿੰਨੀ ਦੇਰ ਬਾਅਦ ਅਵੇਲੇਬਲ ਰਹੇਗੀ ਮਸ਼ੀਨ?
ਇਹ 24 ਘੰਟੇ ਇੱਥੇ ਹੈ ਜੀ।
24 ਘੰਟੇ, ਠੀਕ ਹੈ, ਬਿਲਕੁਲ 24 ਘੰਟੇ ਇੱਥੇ ਮੁਲਾਜ਼ਮ ਤੈਨਾਤ ਰਹਿਣਗੇ ਸਾਈਬਰ ਕ੍ਰਾਈਮ ਦੇ ਤੇ ਜਿਹੜੇ ਆਪਣੇ ਇੱਥੇ ਕਾਫੀ ਜ਼ਿਆਦਾ ਫਰਾਡ ਹੁੰਦੇ ਨੇ, ਬੈਂਕ ਕਾਲਸ ਆਉਂਦੀਆਂ ਨੇ, ਲੁੱਟੇ ਜਾਂਦੇ ਨੇ, ਹਜ਼ਾਰਾਂ ਕਰੋੜਾਂ ਰੁਪਏ ਲੁੱਟੇ ਜਾਂਦੇ ਨੇ।
ਹਾਂਜੀ।
ਹੁਣ ਤੁਹਾਨੂੰ ਥਾਣਿਆਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਏਗੀ, ਕਿਉਂਕਿ ਪੰਜਾਬ ਦੇ DGP ਸਾਈਬਰ ਉਹਨਾਂ ਦੇ ਵੱਲੋਂ ਇੱਕ ਵੱਡੇ ਉਪਰਾਲਾ ਕੀਤਾ ਗਿਆ ਵੈ, ਲੋਕਾਂ ਦੀ ਸਹੂਲਤਾਂ ਆਸਾਨ ਕੀਤੀਆਂ ਗਈਆਂ ਨੇ, ਮਸ਼ੀਨ ਲਾਈ ਗਈ ਹੈ, ਟੈਕਨੋਲੋਜੀ ਲਾਈ ਗਈ ਹੈ ਇੱਥੇ। ਹਾਲਾਂਕਿ ਤੁਹਾਨੂੰ ਜਾਣਕਾਰੀ ਦਿੱਤੀ ਸੀਗੀ ਕਿ ਸਾਈਬਰ ਕਿਓਸ ਮਸ਼ੀਨ ਕਿਸ ਤਰ੍ਹਾਂ ਚੱਲੇਗੀ, ਡਿਵੈਲਪ ਕੀਤੀ ਗਈ ਹੈ Ludhiana ਸ਼ਹਿਰ ਦੇ ਵਿੱਚ Ludhiana ਵਾਸੀਆਂ ਦੇ ਲਈ, ਜਿਹੜੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਇੱਕ ਸਾਈਬਰ ਕ੍ਰਾਈਮ ਦੀ, ਉਹਨਾਂ ਦੇ ਲਈ। ਆ ਹੁਣ ਆਫੀਸਰ ਪਹੁੰਚੇ ਨੇ, ਆ ਕਾਬਲੀਅਤ ਆਫੀਸਰ ਨੇ ਰਤਨਜੋਤ ਜੀ, ਰਤਨਜੋਤ ਜੀ ਸਾਈਬਰ ਸੈੱਲ ਦੇ ਆਫੀਸਰ ਨੇ। ਰਤਨਜੋਤ ਜੀ, ਪਲੀਜ਼ ਇੱਕ ਮਿੰਟ ਸਮਾਂ ਚਾਹੀਦਾ ਤੁਹਾਡਾ। ਸਰ, ਇੱਕ ਮਿੰਟ, ਛੋਟੀ ਜਾਣਕਾਰੀ ਚਾਹੀਦੀ ਹੈ, ਥੋੜ੍ਹਾ ਜਿਹਾ ਬਾਹਰ ਆ ਸਕਦੇ ਹੋ? ਸਰ, ਇਹ ਕਿਸ ਤਰ੍ਹਾਂ ਦਾ ਕੰਮ ਕਰਦੀ ਮਸ਼ੀਨ, ਕਿੰਨੀ ਕੁ ਲਾਗਤ ਹੈ ਇਸ ਮਸ਼ੀਨ ਦੀ, ਕਿਸ ਤਰ੍ਹਾਂ ਲੋਕ ਇਸ ਨੂੰ ਆਪਣੇ ਠੱਗਾਂ ਤੋਂ ਬਚ ਸਕਣ?
ਸਰ, ਇਹਦਾ ਕੰਮ ਤਾਂ ਇਹੀ ਹੈ ਜੀ, ਤੁਸੀਂ ਆਪਣਾ ਜਿਹੜਾ ਫੋਨ ਆ ਉਹ ਲੈ ਕੇ ਇਹਦੀ ਲੀਡਸ ਦੋਨੇ ਸੀ ਟਾਈਪ ਅਤੇ ਐਪਲ ਦੀ ਲੀਡ ਦੋਨੇ ਇਹਨਾਂ ਅਟੈਚ ਕੀਤੀਆਂ ਹੋਈਆਂ ਜੀ, ਅਤੇ ਉਹ ਲੀਡਸ ਦੇ ਥਰੂ ਤੁਸੀਂ ਆਪਣੇ ਫੋਨ ਦੇ ਨਾਲ ਇਹਨੂੰ ਅਟੈਚ ਕਰ ਦੇਣਾ ਜੀ ਆਪਣੇ ਨਾਲ। ਉਸ ਤੋਂ ਬਾਅਦ ਜਿਹੜੀਆਂ ਸੈਟਿੰਗ ਨੇ, ਐਂਡਰੋਇਡ ਫੋਨ ਆ ਤੁਹਾਡਾ, ਆਈਫੋਨ ਆ, ਉਹਦੇ ਥਰੂ ਇਹਦੀਆਂ ਸੈਟਿੰਗਸ ਆ ਜਾਣਗੀਆਂ। ਉਸ ਤੋਂ ਬਾਅਦ ਬਿਲਡ ਨੰਬਰ ਦਾ ਆਪਸ਼ਨ ਆ, ਜੋ ਵੀ ਇਹਦੇ ਫੋਨ ਦੇ ਇਹਦੀਆਂ ਹੈਗੀਆਂ ਸੈਟਿੰਗ, ਉਹਦੇ ਅਕੋਰਡਿੰਗਲੀ ਤੁਹਾਡਾ ਜਿਹੜਾ ਕੁਇਕ ਸਕੈਨ ਦਾ ਆਪਸ਼ਨ ਆਊਗਾ, ਫਿਰ ਉਹ 'ਤੇ ਕਲਿੱਕ ਕਰੋਗੇ, ਤੁਹਾਡਾ ਫੋਨ ਸਕੈਨ ਜਿਹੜਾ ਹੋਣਾ ਸ਼ੁਰੂ ਹੋ ਜਾਊਗਾ ਜੀ ਉਹਦਾ।
ਅੱਛਾ ਸਰ, ਕਿਤੇ ਨਾ ਕਿਤੇ ਡਰ ਵੀ ਹੁੰਦਾ, ਇੱਥੋਂ ਹੀ ਨਾ ਕਿਤੇ ਮੇਰੇ ਨਾਲ ਹੈਕ ਹੋ ਜਾਵੇ ਫੋਨ ਮੇਰਾ ਜਾਂ ਕੁਛ ਸਿਸਟਮ ਮੇਰਾ ਅੱਗੇ ਨਾ ਚੱਲੇ, ਪ੍ਰਾਈਵੇਸੀ ਨਾ ਅੱਗੇ ਚੱਲ ਜੇ, ਉਸ ਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਪਰਸਨਲ ਡਾਟਾ ਨਹੀਂ ਤੁਹਾਡਾ ਕੋਈ ਵੀ ਇਹਦੇ ਨਾਲ ਹੋਊਗਾ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਤੁਹਾਡੇ ਫੋਨ ਦੀਆਂ ਐਪਸ ਨੇ ਜਾਂ APK files ਨੇ, ਉਹ ਸਾਰੀਆਂ ਸਕੈਨ ਹੋ ਜਾਣਗੀਆਂ। ਉਹਦੇ ਥਰੂ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਅਸੀਂ ਕੀ ਕੀ ਯੂਜ਼ ਕਰ ਰਹੇ ਹਾਂ, ਵੀ ਜਿਹੜੀ ਸਾਡੀ ਕਿਹੜੀ ਕਿਹੜੀ ਐਪ ਸਾਡੇ ਲਈ ਜਾਂ ਕਿਹੜੀ APK ਸਾਡੇ ਲਈ ਸੇਫ ਹੈ ਜਾਂ ਨਹੀਂ ਹੈ, ਉਹ ਆਪਾਂ ਨੂੰ ਪਤਾ ਲੱਗ ਜੂਗੀ ਜੀ।
ਅੱਛਾ ਸਰ, ਜਿਹੜੀ ਫਾਈਲ ਕਰਪਟ ਹੋਈ ਗਈ ਜਾਂ ਕੋਈ ਵੀ ਸਾਡਾ ਫੋਨ ਹੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ ਜਾਂ ਕੋਈ ਵੀ ਸਾਡਾ ਫਰੋਡ ਕਾਲ ਆਉਂਦੀ ਹੈ, ਉਸੇ ਟਾਈਮ ਫਰੋਡ ਕਾਲ ਆਉਂਦੀ ਹੈ, ਤੇ ਉਸ ਬਾਰੇ ਕਿਸ ਤਰ੍ਹਾਂ ਪਤਾ ਲੱਗ ਪਾਏਗਾ ਉਸ ਨੂੰ?
ਉਹ ਤਾਂ ਜੀ ਦੇਖੋ, ਜਿਹੜੀਆਂ ਫੋਨ ਦੀਆਂ ਐਪਸ ਨੇ ਉਹਦੇ ਥਰੂ ਹੀ ਪਤਾ ਲੱਗੂਗਾ। ਜੇ ਤੁਹਾਡੀ ਫੋਨ ਨੂੰ ਕੋਈ ਟਰੇਸ ਕਰ ਰਿਹਾ ਜਾਂ ਕੋਈ ਐਪ ਤੁਹਾਡੇ ਨੂੰ ਕੋਈ ਵਾਚ ਕਰ ਰਿਹਾ, ਉਹ ਥਰੂ ਇਹ ਪਤਾ ਲੱਗ ਜੂਗਾ ਵੀ ਕਿਹੜੀ ਤੁਹਾਡੇ ਲਈ ਅਨਸੇਫ ਹੈ, ਕਿਹੜੀ ਨਹੀਂ ਹੈ, ਉਹ ਪਤਾ ਲੱਗ ਜੂਗਾ।
ਇਹਦੇ ਲਈ ਕੋਈ ਸਿਗਨਲ ਵਗੈਰਾ ਦਊਗਾ ਇਹ ਮਸ਼ੀਨ?
ਇਹਦੀ ਆਖਰ 'ਤੇ ਜੀ ਐਂਡ 'ਤੇ ਰਿਪੋਰਟ ਨਿਕਲਦੀ ਆ ਪ੍ਰੋਪਰ ਸਾਰੀ। ਤੁਹਾਡੇ ਫੋਨ ਦੀਆਂ ਜਿੰਨੀਆਂ ਐਪਸ ਨੇ, ਜਿੰਨੀਆਂ APK files ਨੇ, ਉਹ ਸਾਰੀਆਂ ਐਂਡ 'ਤੇ ਰਿਪੋਰਟ ਦੇ ਵਿੱਚ ਆ ਜਾਂਦੀਆਂ ਨੇ ਜੀ ਲਾਈਨ ਵਾਈਜ਼, ਠੀਕ ਹੈ ਜੀ। ਉਹਦੇ 'ਤੇ ਲਿਖਿਆ ਹੁੰਦਾ ਨਾਲ ਵੀ ਕਿਹੜੀ ਤੁਹਾਡੇ ਲਈ ਸੇਫ ਆ, ਕਿਹੜੀ ਅਨਸੇਫ ਆ, ਉਹ ਨਾਲ ਦੀ ਨਾਲ ਲਿਖਿਆ ਹੁੰਦਾ ਜੀ ਸਾਰਾ ਉਹਦੇ ਵਿੱਚ।
ਅੱਛਾ, ਰਿਪੋਰਟ ਸਾਨੂੰ ਮਿਲੇਗੀ?
ਨਹੀਂ, ਬਿਲਕੁਲ ਜੀ, ਜਦੋਂ ਤੁਸੀਂ ਦੇਖੋਗੇ ਮਸ਼ੀਨ the and 'ਤੇ ਰਿਪੋਰਟ ਇਹਦੇ ਵਿੱਚ ਹੀ ਰਹੂਗੀ, ਤੁਸੀਂ ਉਹ ਤੋਂ ਫੋਟੋ ਕਲਿੱਕ ਕਰ ਸਕਦੇ ਹੋ।
ਅੱਛਾ, ਇਹਦੇ 'ਚ ਹੀ ਰਹੂਗਾ, ਇਹਦੇ 'ਚ ਹੀ ਰਹੂਗੀ।
ਹਾਂਜੀ।
ਸਾਨੂੰ ਉਹ ਕੋਈ ਪੇਪਰ ਵਗੈਰਾ ਨਿਕਲੇਗਾ ਇੱਥੇ?
ਨਹੀਂ, ਪੇਪਰ ਕੋਈ ਨਹੀਂ ਜੀ ਮਿਲੂਗਾ, ਇਹਦੇ ਥਰੂ ਤੁਹਾਨੂੰ ਤੁਹਾਡੀ ਸਕਰੀਨ 'ਤੇ ਸਾਰੀ ਉਹਦੀ ਆ ਜਾਊਗੀ ਰਿਪੋਰਟ ਬਣ ਕੇ।
ਅੱਛਾ, ਜੇਕਰ ਕਿਸੇ ਨੇ ਆਪਣੇ ਕੋਲ ਰੱਖਣੀ ਹੋਵੇ, ਉਹ ਪਰਸਨਲ ਰਿਪੋਰਟ ਰੱਖਣੀ ਹੋਵੇ, ਉਹ ਕਿਸ ਤਰ੍ਹਾਂ ਰੱਖੇਗਾ?
ਉਹ ਤੁਸੀਂ ਫੋਨ ਦੇ ਵਿੱਚ ਫੋਟੋ ਕਲਿੱਕ ਕਰ ਸਕਦੇ ਹੋ ਜੀ ਇਹਦੇ ਥਰੂ।
ਫੋਟੋ ਕਲਿੱਕ ਕਰ ਸਕਦੇ ਹਾਂ, ਪਰਮਿਸ਼ਨ ਹੈਗੀ ਉਸ ਫੋਟੋ ਕਲਿੱਕ ਕਰਨ ਦੀ?
ਹਾਂਜੀ। ਹਾਂਜੀ, ਬਿਲਕੁਲ ਹੈਗੀ ਹੈ ਜੀ।
ਅੱਛਾ ਜੀ। ਅੱਛਾ ਸਰ, ਲਾਗਤ ਕਿੰਨੀ ਹੈ ਜੀ, ਲਾਗਤ ਕਿੰਨੀ ਸੀ?
ਲਾਗਤ ਆਪਣੇ ਜੀ ਮਾਨਯੋਗ CP ਸਾਹਿਬ ਹੀ ਇਹਦੇ ਬਾਰੇ ਦੱਸ ਸਕਦੇ ਆ ਜੀ।
ਅੱਛਾ ਜੀ, ਉਹ
ਹਾਂਜੀ, ਸੀਨੀਅਰ ਅਫਸਰ ਹੀ ਇਹਦੇ ਬਾਰੇ ਦੱਸਣਗੇ ਤੁਹਾਨੂੰ।
ਅੱਛਾ ਸਰ, ਇੱਥੇ ਕੋਈ ਤੈਨਾਤ ਰਹੇਗਾ ਕੋਈ ਇੱਥੇ ਦੱਸਣ ਦੇ ਹੈ ਕੋਈ ਨਵੀਂ ਨਵੀਂ ਡਿਵੈਲਪਮੈਂਟ ਹੈ?
ਹਾਂਜੀ, ਬਿਲਕੁਲ ਜੀ, ਸਾਈਬਰ ਦਾ ਇੱਕ ਜਿਹੜਾ ਇੱਕ ਕਾਂਸਟੇਬਲ ਨੇ ਜਾਂ ਕੋਈ ਹੈੱਡ ਕਾਂਸਟੇਬਲ ਹੋਣਗੇ, ਉਹ ਇੱਥੇ ਤੈਨਾਤ ਕੀਤੇ ਜਾਣਗੇ ਜੀ।
ਠੀਕ ਹੈ। ਇਹ ਸਰ ਕਿੰਨੇ ਵਜੇ ਤੱਕ ਉਪਲਬਧ ਰਹੇਗੀ, ਕਿਉਂਕਿ ਇੱਕ ਨਿਯੁਕਤੀ ਸਮਾਂ ਵੀ ਰੱਖਿਆ ਹੋਣਾ ਇਹਦਾ?
ਨਹੀਂ, ਜਦੋਂ ਮਰਜ਼ੀ ਆ ਕੇ ਤੁਸੀਂ ਇਹਤੇ ਸਕੈਨ ਕਰ ਸਕਦੇ ਹੋ ਜੀ।
ਇਹਦੀ ਸਰਵਿਸ ਵਗੈਰਾ ਹੁੰਦੀ ਸਰ ਇਹਦੀ ਕੋਈ?
ਹਾਂਜੀ, ਬਿਲਕੁਲ ਜੀ, ਜਿੱਦਾਂ ਆਪਣਾ ਫੋਨ ਹੈ ਜੀ, ਇਹ ਇੱਦਾਂ ਹੀ ਇੱਕ ਵਰਕ ਕਰਦੀ ਹੈ, ਅਪਡੇਟ ਵਗੈਰਾ ਆਪਸ਼ਨ ਸਾਰੇ ਜਿੱਦਾਂ ਆਉਂਦੇ ਆ, ਇਹ ਐਜ਼ it ਉੱਦਾਂ ਹੀ ਕੰਮ ਕਰਦੀ ਹੈ ਜੀ।
ਓਕੇ। ਅਗਰ ਸਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤਾਂ ਕਿੰਨੀ ਕੁ ਦੇਰ ਬਾਅਦ ਹੱਲ ਕੀਤਾ ਜਾਏਗਾ ਇਹਦਾ?
ਨਹੀਂ, ਇਦਾਂ ਦੀ ਕੋਈ ਦਿੱਕਤ ਨਹੀਂ ਜੀ, ਫਿਲਹਾਲ ਤਾਂ ਸਾਰਾ ਕੁਝ ਠੀਕ ਚੱਲ ਰਿਹਾ। ਜਦੋਂ ਆਊਗੀ ਫਿਰ ਉਹਦੇ ਅਕੋਰਡਿੰਗਲੀ ਉਹਦਾ ਹੱਲ ਹੋ ਜਾਊਗਾ ਜੀ।
ਠੀਕ ਹੈ, ਬਿਲਕੁਲ। ਇਹ ਜਾਣਕਾਰੀ ਜਿਹੜੀ ਕੀ ਹੈ ਰਤਨਜੋਤ ਸਾਈਬਰ ਸੈੱਲ ਜਿਹੜੇ ਕਾਬਲੀਅਤ ਅਫਸਰ ਨੇ, ਉਹਨਾਂ ਦੇ ਵੱਲੋਂ ਸਾਨੂੰ ਜਾਣਕਾਰੀ ਇਹ ਦਿੱਤੀ ਗਈ ਹੈ ਕਿ 24 ਘੰਟੇ ਇਹ ਜਿਹੜੀ ਮਸ਼ੀਨ ਉਪਲਬਧ ਰਹੇਗੀ ਤੇ ਡਿਵੈਲਪਮੈਂਟ ਦੇ ਮਾਮਲੇ ਦੇ ਵਿੱਚ ਇਹ ਮਸ਼ੀਨ ਕਾਫੀ ਜ਼ਿਆਦਾ ਲੋਕਾਂ ਦੇ ਲਈ ਸਹੂਲਤ ਦੇਗੀ ਸਾਨੂੰ। ਤੇ Ludhiana ਸ਼ਹਿਰ ਦੇ ਵਿੱਚ ਇਹ ਜਾਣਕਾਰੀ ਦੇਣੀ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਸੀਗੀ, ਕਿਉਂਕਿ ਇਹ ਸਾਈਬਰ ਠੱਗਾਂ ਦਾ ਸ਼ਿਕਾਰ ਕਾਫੀ ਜ਼ਿਆਦਾ ਲੋਕ ਹੁੰਦੇ ਨੇ, ਸਾਬਕਾ ਫੌਜੀ ਤੱਕ ਵੀ ਹੁੰਦੇ ਨੇ, ਸਾਬਕਾ ਪ੍ਰਿੰਸੀਪਲ ਵੀ ਹੁੰਦੇ ਨੇ, ਮੰਤਰੀ ਵਗੈਰਾ ਵੀ ਹੁੰਦੇ ਨੇ। ਪਰ ਇਹ ਬਹੁਤ ਹੀ ਵੱਡਾ ਉਪਰਾਲਾ ਅਤੇ ਜਾਣਕਾਰੀ ਤੁਹਾਡੇ ਤੱਕ ਅਸੀਂ ਸਾਂਝੀ ਕੀਤੀ ਹੈ। ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ, ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਦੱਸਿਓ ਤੇ ਸਾਈਬਰ ਅਟੈਕਸ, ਸਾਈਬਰ ਠੱਗਾਂ ਤੋਂ, ਹੈਕਰਸ ਤੋਂ ਹੁਣ ਤੁਹਾਨੂੰ ਰਾਹਤ ਮਿਲੇਗੀ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।